ਝਗੜਾ ਕਰਦਾ ਸੀਗਾ, ਬੋਲੀ ਜਾਂਦਾ ਸੀ ਪਹਿਲਾਂ, ਗਾਲਾਂ ਕੱਢੀ ਆਉਂਦਾ ਸੀ।
ਅੱਛਾ ਜੀ। ਠੀਕ ਹੈ ਜੀ।
ਅਸੀਂ ਆਖਿਆ ਗਾਲਾਂ ਨਾ ਕੱਢ। ਮੈਂ ਰੋਟੀ ਪਕਾ ਕੇ ਮੈਂ ਗੁੱਡੀਆਂ ਨੂੰ ਲੈਣ ਚਲੇ ਗਈ ਹਾਂ, ਬਸ ਪਿੱਛੋਂ ਹੀ ਕੰਮ ਫੜ ਲਿਆ ਉਹਨਾਂ ਨੇ। ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ।
ਹੂੰ।
ਮੁੜ ਕੇ ਮੈਂ ਆਖਿਆ ਇਹ ਇਹ ਕੋਈ ਨਾ ਕੋਈ ਬੁੱਢੇ ਨਾਲ ਚਾਂਸ ਕਰੂਗਾ ਜਿਹੜਾ ਬੈਠਾ ਹੈ। ਸਿਰ 'ਚ ਇੱਟ ਮਾਰੀ, ਮੈਨੂੰ ਨਹੀਂ ਪਤਾ, ਮੈਨੂੰ ਮੇਰੇ ਪਿੱਛੇ ਇੱਟਾਂ ਲੈ ਕੇ ਭੱਜਾ ਏ ਮੁੰਡਾ।
ਠੀਕ ਹੈ। ਠੀਕ ਹੈ ਜੀ। ਠੀਕ।
ਮੈਂ ਭੱਜ ਗਈ ਹਾਂ। ਝਗੜਾ ਕਰਦਾ ਸੀਗਾ, ਬੋਲੀ ਜਾਂਦਾ ਸੀ ਪਹਿਲਾਂ, ਗਾਲਾਂ ਕੱਢੀ ਆਉਂਦਾ ਸੀ।
ਅੱਛਾ ਜੀ। ਠੀਕ ਹੈ ਜੀ।
ਅਸੀਂ ਆਖਿਆ ਗਾਲਾਂ ਨਾ ਕੱਢ। ਮੈਂ ਰੋਟੀ ਪਕਾ ਕੇ ਮੈਂ ਗੁੱਡੀਆਂ ਨੂੰ ਲੈਣ ਚਲੇ ਗਈ ਹਾਂ, ਬਸ ਪਿੱਛੋਂ ਹੀ ਕੰਮ ਫੜ ਲਿਆ ਉਹਨਾਂ ਨੇ। ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ।
ਹੂੰ।
ਮੁੜ ਕੇ ਮੈਂ ਆਖਿਆ ਇਹ ਇਹ ਕੋਈ ਨਾ ਕੋਈ ਬੁੱਢੇ ਨਾਲ ਚਾਂਸ ਕਰੂਗਾ ਜਿਹੜਾ ਬੈਠਾ ਹੈ।
ਠੀਕ ਹੈ।
ਮੈਂ ਫਟਾਫਟ ਉੱਥੋਂ ਆ ਕੇ ਲੈ ਕੇ ਆਪਣਾ ਫੁੱਲ ਵੀਲਰ ਆ ਕੇ ਆ ਕੇ ਇੱਥੇ ਉਤਰ ਗਈ ਹਾਂ।
ਹੂੰ।
ਓਨੇ ਚਿਰ ਨੂੰ ਇਹ ਵੀ ਆ ਗਿਆ।
ਠੀਕ ਹੈ ਜੀ।
ਆ ਕੇ ਤੇ ਲੱਗ ਪਿਆ ਗਾਲਾਂ ਕੱਢਣ ਲੱਗ ਪਿਆ।
ਠੀਕ।
ਮੈਂ ਕਿਹਾ ਕੁਲਦੀਪ ਗਾਲਾਂ ਨਾ ਕੱਢ, ਉਹ ਤੈਨੂੰ ਮਾੜੀ ਨਹੀਂ ਆਂਦਾ, ਚੰਗਾ ਨਹੀਂ ਆਂਦਾ, ਉਹ ਚੁੱਪ ਕਰਕੇ ਪਿਆ ਹੈ, ਤੂੰ ਕਿਉਂ ਬੁਲਾਉਣਾ ਉਹਨੂੰ?
ਠੀਕ ਹੈ ਜੀ। ਠੀਕ ਹੈ ਜੀ।
ਆਂਦਾ ਮੈਂ ਤੇ ਇੱਦਾਂ ਹੀ ਬੋਲਾਂਗਾ। ਸਿਰ 'ਚ ਇੱਟ ਮਾਰੀ, ਮੈਨੂੰ ਨਹੀਂ ਪਤਾ, ਮੈਨੂੰ ਮੇਰੇ ਪਿੱਛੇ ਇੱਟਾਂ ਲੈ ਕੇ ਭੱਜਾ ਏ ਮੁੰਡਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਮੈਂ ਭੱਜ ਗਈ ਹਾਂ।
ਬੜਾ ਮੁੰਡਾ ਸੀ ਇਹਦਾ, ਇਹ ਇੱਕ ਛੋਟਾ ਹੈ, ਤੇ ਇਹਨੇ ਮਾਰੀ ਇੱਟ ਉੱਟ ਉਹਦੇ।
ਠੀਕ। ਠੀਕ ਹੈ ਜੀ।
ਉਹਨੇ ਇਹਦੇ ਮਾਰੀ ਹੋਊਗੀ। ਅਸੀਂ ਤਾਂ ਹੁਣ ਬਾਹਰੋਂ ਆਇਆ ਨਾ, ਸਾਨੂੰ ਤਾਂ ਪਤਾ ਨਹੀਂ।
ਠੀਕ।
ਮੇਰਾ ਭਾਈ ਲੱਗਦਾ ਜੀ ਬੜਾ, ਮੇਰੇ ਤੋਂ ਬੜਾ ਜੀ।
ਠੀਕ ਹੈ। ਤੇ ਠੀਕ ਹੈ।
ਇਹਨਾਂ ਸਾਹਿਬ ਸਿੰਘ ਜੀ। ਦਿਹਾੜੀ ਦੱਪਾ ਹੀ ਕਰਦਾ, ਦੋਵੇਂ ਦਿਹਾੜੀ ਦੱਪਾ ਕਰਦੇ ਸੀ ਜੀ।
ਅੱਛਾ।
ਅੱਜ ਐਤਵਾਰ ਸੀ, ਇਹ ਫੈਕਟਰੀ 'ਚ ਲੱਗਿਆ ਹੋਇਆ ਜੀ, ਅੱਜ ਗਿਆ ਨਹੀਂ, ਛੁੱਟੀ ਸੀ ਤੇ ਲੜ ਪਏ ਬਸ।
ਇਹ ਸਾਨੂੰ ਇੰਟੀਮੇਸ਼ਨ ਮਿਲੀ ਹੈ ਜੀ ਦੁਲੱਦੀ ਪਿੰਡ ਤੋਂ ਵੀ ਬਾਪ ਪੁੱਤ ਦੀ ਲੜਾਈ ਹੋਈ ਹੈ ਔਰ ਸਾਹਿਬ ਸਿੰਘ ਨਾਂ ਦਾ ਬੰਦਾ ਸੀ, ਸੱਤਰ ਕੁ ਸਾਲ ਜਿਹਦੀ ਏਜ ਹੈ। ਉਹਦੀ ਆਪਦੇ ਬੇਟੇ ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਇਆ ਹੈ। ਦੋਨੋਂ ਆਪਸ 'ਚ ਲੜੇ ਨੇ ਤੇ ਉਹਨੇ ਤੈਸ਼ 'ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਦੇ ਪਿਓ ਦੇ ਸਿਰ ਤੇ ਕੀਤਾ, ਜਿਹਨਾਂ ਨਾਲ ਉਹਦੀ ਡੈਥ ਹੋ ਗਈ।
ਮੌਕੇ ਤੇ ਹੋ ਗਈ?
ਹਾਂਜੀ ਹਾਂਜੀ ਉਹਦੀ ਮੌਕੇ ਤੇ ਡੈਥ ਹੋ ਗਈ ਸੀ। ਉਹਦੀ ਡੈੱਡ ਬੋਡੀ ਨੂੰ ਇੱਥੇ ਹਸਪੀਟਲ ਵਾਰਸਾਂ ਵੱਲੋਂ ਦਾਖਲ ਕਰਾਇਆ ਗਿਆ ਹੈ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਫਰਦਰ ਅਗਲੀ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਵਾਂਗੇ।
ਮੁੰਡੇ ਦੇ ਵੀ
ਰੀਜ਼ਨ ਰੀਜ਼ਨ ਪਤਾ ਲੱਗਿਆ ਭਾਜੀ ਕੀ ਹੈ?
ਨਹੀਂ, ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ, ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ, ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਤਕਰਾਰ ਹੋਇਆ ਸੀਗਾ, ਜਿਹਤੋਂ ਬਾਅਦ ਤੈਸ਼ 'ਚ ਆ ਕੇ ਉਹਨੇ ਇਹ ਕਦਮ ਚੁੱਕਿਆ।
ਮੁੰਡੇ ਦੇ ਵੀ ਸੱਟਾਂ ਲੱਗੀਆਂ ਨੇ ਜਿਹਦੇ ਨਾਲ?
ਹਾਂਜੀ, ਜਿਹੜਾ ਦੋਸ਼ੀ ਹੈ ਜਿਹਨੇ ਆਪਦਾ ਪਿਓ ਦਾ ਕਤਲ ਕੀਤਾ ਹੈ, ਉਹਦੇ ਵੀ ਸੱਟਾਂ ਲੱਗੀਆਂ ਨੇ ਹੱਥ ਪਾਈ ਦੇ ਵਿੱਚ।
ਤੇ ਮਾਰਿਆ ਕੀ ਆ ਉਹਦੇ, ਕੀ ਮਾਰਿਆ ਲੱਗਿਆ ਲੱਗਿਆ ਕੁਛ ਪਤਾ?
ਇਹ ਉਹਦੇ ਵੱਲੋਂ ਇੱਟ ਮਾਰਨੀ ਦੱਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਿਰ ਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਟਨਾ ਨੂੰ ਅੰਜਾਮ ਦਿੱਤਾ।
ਬੇਟੇ ਦਾ ਨਾਮ ਕੀ ਹੈ ਜੀ?
ਇਹਦਾ ਨਾਂ ਕੁਲਦੀਪ ਸਿੰਘ ਹੈ ਜੀ।
ਉਹ ਇਕੱਠੇ ਰਹਿੰਦੇ ਨੇ ਘਰ 'ਚ ਤੇ ਅਲੱਗ ਅਲੱਗ?
ਇਕੱਠੇ ਰਹਿੰਦੇ ਨੇ, ਇਕੱਠੇ ਰਹਿੰਦੇ ਨੇ, ਇੱਕੋ ਹੀ ਪਰਿਵਾਰ ਹੈ, ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਇਹਨਾਂ ਦੇ ਜਿਹੜਾ ਹੈਗਾ ਇਹ ਝਗੜਾ ਹੋਇਆ, ਲੜਾਈ ਹੋਈ।
ਇਹ ਬੇਟਾ ਮੈਰਿਡ ਹੈ?
ਘਟਨਾ ਨੂੰ
ਇਹ ਮੈਰਿਡ ਸੀਗਾ ਤੇ ਉਸ ਤੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਡਿਸਪਿਊਟ ਹੋ ਗਿਆ ਸੀਗਾ, ਉਹ ਅਲੱਗ-ਅਲੱਗ ਰਹਿੰਦੇ ਨੇ, ਵਾਈਫ ਨਾਲ ਨਹੀਂ ਰਹਿੰਦੀ।
ਘਟਨਾ ਨੂੰ ਅੰਜਾਮ ਕਿੱਥੇ ਦਿੱਤਾ ਗਿਆ?
ਤੇ ਪਿੰਡੇ ਦਿੱਤਾ ਇਹਨਾਂ ਦੇ ਦੁਲੱਦੀ ਪਿੰਡ ਦੇ ਵਿੱਚ ਹੈਗਾ, ਉੱਥੇ ਹੀ ਜਿਹੜਾ ਇੱਥੇ ਇਹਨਾਂ ਦਾ ਰਿਹਾਇਸ਼ੀ ਮਕਾਨ ਹੈ, ਉੱਥੇ ਹੀ ਇਹ ਘਟਨਾ ਨੂੰ ਅੰਜਾਮ ਦਿੱਤਾ।
ਫਰਦਰ ਹੁਣ ਫਿਰ ਕੀ ਕਾਰਵਾਈ ਕਰ ਰਹੇ?
ਫਰਦਰ ਇਹਨਾਂ ਦੇ ਪ- ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲੈਂਦੇ ਹਾਂ ਜੀ। ਬਿਆਨ ਲੈਣ ਤੋਂ ਬਾਅਦ ਜੋ ਬਿਆਨ 'ਚ ਲਿਖਾਉਣਗੇ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਜਿਹੜੀ ਹੈਗੀ ਅਗਲੀ ਅਮਲ 'ਚ ਲਿਆਵਾਂਗੇ।